ਫਿਲਮ ਕਦੋਂ ਆ ਰਹੀ ਹੈ? ਨੀਟੂ ਸ਼ਟਰਾਂ ਵਾਲੇ ਨੇ ਫਿਲਮ ਨੂੰ ਕਿਉਂ ਛੱਡਿਆ?
ਉਹ ਇੱਕ ਸ਼ਰੀਫ ਆਦਮੀ ਹੈ, ਗਰੀਬ ਆਦਮੀ ਹੈ। ਉਹਨੂੰ ਲੋਕਾਂ ਨੇ ਡਰਾ ਦਿੱਤਾ, ਪਰ ਉਹ ਬਹੁਤ ਅੱਛਾ ਇਨਸਾਨ ਆ। ਨੀਟੂ ਸ਼ਟਰਾਂ ਵਾਲਾ ਬਹੁਤ ਅੱਛਾ ਇਨਸਾਨ ਹੈ। ਉਹ Guru ravidas maharaj ਦੀਆਂ ਸਿੱਖਿਆਵਾਂ ਤੇ ਚੱਲਦਾ ਆ, ਬਹੁਤ ਸੱਚਾ ਇਨਸਾਨ ਆ। ਉਹਨੂੰ ਕਿਸੇ ਨੇ ਮਿਸਗਾਈਡ ਕਰ ਦਿੱਤਾ ਤੇ ਉਹ ਇਸ ਫਿਲਮ ਵਿੱਚ ਨਹੀਂ ਆ ਸਕਿਆ, ਪਰ ਉਹ ਇਸ ਫਿਲਮ ਦਾ ਹਿੱਸਾ ਹੈ। ਜਦੋਂ ਫਿਲਮ ਰਿਲੀਜ਼ ਕਰਾਂਗੇ ਤੇ ਉਹ ਵੀ ਸਾਡੇ ਨਾਲ ਹੀ ਹੋਵੇਗਾ ਵੀਰੋ। ਤੇ ਤੁਹਾਡੀ ਸਾਰਿਆਂ ਦੀ ਪੂਰੀ ਚਮਾਰ ਕੌਮ ਦਾ ਸਾਥ ਚਾਹੀਦਾ ਆ ਵੀਰੋ, ਸਾਥ ਚਾਹੀਦਾ ਆ। ਤੁਸੀਂ ਕਿਤੇ ਬਹੁਤ ਸਾਰੇ ਕਮੈਂਟ ਜਿਹੜੇ ਗਾਲਾਂ ਕੱਢਦੇ ਸੀ ਲੋਕ, ਮਜ਼ਾਕ ਕਰਦੇ ਸੀ, ਵੰਨ ਸਵੰਨੀਆਂ ਗੰਦੀਆਂ ਗੱਲਾਂ ਕਰਦੇ ਸੀ, ਉਹਨਾਂ ਕਮੈਂਟ ਕੀਤੇ, ਉਹ ਮੈਂ ਕੱਟ ਦਿੱਤੇ। ਮੈਂ ਨਹੀਂ ਚਾਹੁੰਦਾ ਕਿ ਤੂੰ ਤੂੰ ਮੈਂ ਮੈਂ ਹੋਵੇ। ਜੇ ਇੱਕ ਗਾਲ ਕੱਢਦਾ ਤੇ ਦੂਜੇ ਵਾਲੇ ਵੀ ਗਾਲ ਕੱਢ ਸਕਦੇ ਆ, ਤੇ ਇਸ ਵਾਸਤੇ ਮੈਂ ਸਾਰੇ ਕਮੈਂਟ ਕੱਟ ਦਿੱਤੇ। ਪਰ ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ, ਸਾਨੂੰ ਵੀ ਡਰ ਲੱਗ ਰਿਹਾ ਸੀ, ਪਰ ਮੈਂ ਰਿਸਕ ਲਿਆ ਵੀਰੋ, ਮੇਰਾ ਸਾਥ ਦਿਓ। ਇਹੋ ਜਿਹੀ ਫਿਲਮ ਹੈ, ਜਦੋਂ ਤੁਸੀਂ ਦੇਖੋਗੇ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਮੈਨੂੰ ਸਲੂਟ ਮਾਰੋਗੇ। ਮੇਰੀ ਇਹ ਦੋ ਮਹੀਨੇ ਦੀ ਮਿਹਨਤ ਆ, ਮੈਂ ਦੋ ਮਹੀਨੇ ਰਾਈਟਿੰਗ ਕੀਤੀ ਕੱਲੀ ਕੱਲੀ ਗੱਲ ਸੋਚ ਕੇ। ਤੇ ਮੈਂ ਇਹ ਜਦੋਂ ਵੀ ਪੰਜਾਬੀ ਸਿਨੇਮਾ ਦੇ ਇਤਿਹਾਸ ਵਿੱਚ ਇਹ ਵਾਲਾ ਕ੍ਰੈਡਿਟ ਮੈਨੂੰ ਮਿਲੇਗਾ ਕਿ ਮੈਂ ਚਮਾਰ ਕੌਮ ਤੇ ਪਹਿਲੀ ਫਿਲਮ ਬਣਾਈ। ਪਰ ਤੁਹਾਡਾ ਸਾਥ ਚਾਹੀਦਾ ਆ, Guru ravidas maharaj ਦੀ ਕਿਰਪਾ ਚਾਹੀਦੀ ਆ। ਬਹੁਤ ਜਲਦੀ ਇਹ ਫਿਲਮ ਲੈ ਕੇ ਅਸੀਂ ਦੋ ਚਾਰ ਦਸ ਦਿਨ ਦੇ ਵਿੱਚ ਵਿੱਚ ਹੀ ਇਹ ਫਿਲਮ ਅਸੀਂ ਕੰਪਲੀਟ ਕਰਕੇ ਫਿਰ ਚਮਾਰ ਕੌਮ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਦਿਖਾਵਾਂਗੇ, ਉਹਨਾਂ ਕੋਲ ਹਰੀ ਝੰਡੀ ਲਵਾਂਗੇ, ਫਿਰ ਇਹਨੂੰ ਪੂਰੇ ਪੰਜਾਬ ਵਿੱਚ ਦਿਖਾਵਾਂਗੇ ਤੇ ਗੁਰੂ ਰਵਿਦਾਸ ਦੀਆਂ ਸਿੱਖਿਆਵਾਂ ਤੁਹਾਡੇ ਤੱਕ ਪਹੁੰਚਣਗੀਆਂ ਇੱਕ ਫਿਲਮ ਦੇ ਰਾਹੀਂ, ਤੇ ਤੁਸੀਂ ਸਾਰਾ ਸਮਾਜ ਸਿੱਧੇ ਰਾਹ ਚੱਲਣਾ ਸ਼ੁਰੂ ਹੋ ਜਾਵੇਗਾ, ਇੱਕ ਇਤਿਹਾਸ ਲਿਖਿਆ ਜਾਵੇਗਾ ਵੀਰੋ। ਬੇਗਮਪੁਰਾ ਦਾ ਸੰਕਲਪ ਲੈ ਕੇ ਆ ਰਹੀ ਇਹ ਫਿਲਮ, ਤੇ ਕਿਹੋ ਜਿਹਾ ਬੇਗਮਪੁਰਾ ਹੋਏਗਾ ਉਹ ਸਾਰਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀਰੋ। ਸਾਥ ਦਿਓ, ਸਾਥ ਦਿਓ ਆਪਣਾ ਵੀਰੋ, ਤੁਹਾਡਾ ਸਾਥ ਚਾਹੀਦਾ ਆ। ਬਹੁਤ ਬਹੁਤ ਧੰਨਵਾਦ। ਆਪਣੇ ਜਿੰਨੇ ਵੀਡੀਓ ਸਾਰੇ ਸ਼ੇਅਰ ਕਰ ਦਿਆ ਕਰੋ ਵੀਰੋ, ਤੇ ਲਵ you ਸਾਰੇ। ਤੇ ਬਹੁਤ ਜਲਦ ਲੈ ਕੇ ਆ ਰਹੇ ਹਾਂ ਪੰਜਾਬੀ ਫਿਲਮ ਚਮਾਰ ਸਾਹਿਬ, ਜੋ ਚਮਾਰ ਕੌਮ ਦੀ ਪਹਿਲੀ ਫਿਲਮ ਹੋਵੇਗੀ। ਤੇ ਵਾਅਦਾ ਕਰਦਾ ਹਾਂ ਕਿ ਇਸ ਤੋਂ ਬਾਅਦ ਚਮਾਰ ਕੌਮ ਤੇ ਫਿਲਮਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਲਵ you ਵੀਰੋ, ਲਵ you.